ਇੱਕ ਤੇ ਸ਼ੀਤਲ ਅੰਗੁਰਾਲ ਹੁਣੀ ਕਹਿੰਦੇ ਨੇ ਕਿ ਅਸੀਂ ਆਪਣੇ jalandhar ਵੇਸਟ ਹਲਕੇ ਦੇ ਲੋਕਾਂ ਵਾਸਤੇ ਤੇ ਆਪਣੇ ਏਰੀਆ ਦੇ ਵਿਕਾਸ ਵਾਸਤੇ ਕੁਰਬਾਨੀ ਦਿੱਤੀ ਹੈ, ਐਮਐਲਏਸ਼ਿਪ ਛੱਡੀ ਹੈ। ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਅਰੇ ਕਾਹਦੀ ਕੁਰਬਾਨੀ, ਅਰੇ ਕਾਹਦੀ ਕੁਰਬਾਨੀ?
ਬੀਬੀ ਸਿੰਧੂ ਦੇ ਦੇਖੇ ਪਹਿਲੀ ਵਾਰੀ, ਨਾ ਪਹਿਲੀ ਵਾਰ ਸੁਣਿਆ ਨਾ ਸੀ।
ਕਾਂਗਰਸ ਚੰਨੀ ਜੀ ਨੇ ਇਲੈਕਸ਼ਨਾਂ 'ਚ ਅਸੀਂ 12 ਬਸਤੀਆਂ ਦੀ ਮੀਟਿੰਗ ਕਰਾ ਕੇ ਉਹਨਾਂ ਨੂੰ ਜਿਤਾਇਆ ਆ ਤੇ ਜਿੱਤਣ ਤੋਂ ਬਾਅਦ ਉਹਨਾਂ ਨੇ ਵੀ ਨਜ਼ਰ ਨਹੀਂ ਸਾਨੂੰ ਦਿਖਾਈ ਇੱਥੇ ਆਪਣੀ, ਨਾ ਸਾਡਾ ਫੋਨ ਚੱਕਣਾ ਵੀ ਬੰਦ ਕਰ ਦਿੱਤਾ ਆ।
ਜਿਹੜੇ ਪੁਰਾਣੇ ਕੌਂਸਲਰ ਦੇ ਕੰਮ ਸੀ ਸਾਰੇ, ਲੇਡੀ ਸੀ ਕੌਂਸਲਰ, ਉਹਨੂੰ ਵੀ ਅਸੀਂ ਬਣਾਇਆ। ਸਾਡਾ ਆਹ ਪੈਰ ਬਣ ਕੇ, ਉਹਦਾ ਘਰ ਵਾਲਾ ਇਹ ਪੈਰ ਫੜ ਕੇ ਤੇ ਤਰਲੇ ਪਾਉਂਦਾ ਸੀ।
ਇੱਕ ਨਵਾਂ ਲੜਕਾ ਆਇਆ ਆਮ ਆਦਮੀ ਪਾਰਟੀ ਦੀ ਟਿਕਟ ਲੈ ਕੇ, ਸ਼ੀਤਲ ਅੰਗੁਰਾਲ। ਇਲੀਗਲ ਆਪਣੇ ਕੰਮਾਂ ਨੂੰ ਵਧਾਵਾ ਦੇਣ ਵਾਸਤੇ ਪਾਰਟੀ ਨੂੰ ਪ੍ਰੈਸ਼ਰਾਈਜ਼ ਕਰਦਾ ਰਿਹਾ ਆਮ ਆਦਮੀ ਪਾਰਟੀ ਨੂੰ। ਇਲੀਗਲ ਆਪਣੇ ਕੰਮਾਂ ਨੂੰ ਵਧਾਵਾ ਦੇਣ ਵਾਸਤੇ ਪਾਰਟੀ ਨੂੰ ਪ੍ਰੈਸ਼ਰਾਈਜ਼ ਕਰਦਾ ਰਿਹਾ ਆਮ ਆਦਮੀ ਪਾਰਟੀ ਨੂੰ, ਮਾਨ ਸਾਹਿਬ ਨੂੰ।
ਲੋਕ ਸਭਾ ਚੋਣਾਂ ਸੰਪੰਨ ਹੋ ਚੁੱਕੇ ਨੇ। ਲੋਕ ਸਭਾ ਚੋਣਾਂ ਤੋਂ ਬਾਅਦ ਹੁਣ ਇੱਕ ਵਾਰੀ ਫੇਰ jalandhar ਵੇਸਟ ਜਿਮਨੀ ਚੋਣਾਂ ਆ ਗਈਆਂ ਨੇ। 10 ਤਰੀਕ ਨੂੰ ਇਹਨਾਂ ਚੋਣਾਂ ਦੇ ਵਿੱਚ ਜਿਹੜੇ jalandhar ਵੇਸਟ ਦੇ 1,71,462 ਵੋਟਰ ਨੇ, ਉਹ ਆਪਣਾ ਐਮਐਲਏ ਇੱਕ ਵਾਰੀ ਫੇਰ ਚੁਣਨਗੇ। ਇਹਨਾਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਮਹਿੰਦਰ ਭਗਤ, ਕਾਂਗਰਸ ਤੋਂ ਸੁਰਿੰਦਰ ਕੌਰ ਅਤੇ ਬੀਜੇਪੀ ਤੋਂ ਸ਼ੀਤਲ ਅੰਗੁਰਾਲ jalandhar ਵੇਸਟ ਉਪਚੁਣਾਵ ਦੇ ਵਿੱਚ ਕੈਂਡੀਡੇਟ ਹਨ। ਇਹਨਾਂ ਦੇ ਵਿੱਚ ਕਾਂਗਰਸ ਵੱਲੋਂ ਬੀਬੀ ਸੁਰਿੰਦਰ ਕੌਰ, ਜਿਹੜੇ ਕਿ jalandhar ਵੇਸਟ ਦੇ 20 ਸਾਲਾਂ ਤੋਂ ਇੱਕ ਵਾਰਡ ਦੇ ਕੌਂਸਲਰ ਰਹੇ ਨੇ, ਇਹਨਾਂ ਨੇ ਆਪਣੇ ਕੌਂਸਲਰ ਟਾਈਮ ਕੀ ਕੀਤਾ ਤੇ ਵੈਸਟ ਹਲਕੇ 'ਚ ਕੀ ਬਦਲਾਅ ਆਏ, ਇਸ ਬਾਰੇ ਆਪਾਂ ਗੱਲਬਾਤ ਕਰਨ ਵਾਸਤੇ ਗਰਾਊਂਡ ਰਿਐਲਿਟੀ ਤੇ ਖੜੇ ਹੋਏ ਹਾਂ। ਸ਼ੀਤਲ ਅੰਗੁਰਾਲ ਪਿਛਲੇ 2 ਸਾਲ ਇਸ ਹਲਕੇ ਦੇ ਐਮਐਲਏ ਰਹੇ ਨੇ। ਕੀ ਉਹਨਾਂ ਨੇ ਕੀਤਾ, ਕੀ ਨਹੀਂ ਕੀਤਾ, ਇਸ ਬਾਰੇ ਅਸੀਂ ਘੱਟ ਤੇ ਤੁਹਾਨੂੰ ਇਸ ਤਸਵੀਰਾਂ ਦਿਖਾਵਾਂਗੇ ਕਿ jalandhar ਵੇਸਟ ਹਲਕੇ ਦਾ ਐਕਚੁਅਲੀ ਵਿਕਾਸ ਕੀ ਹੋਇਆ ਹੈ। ਹਾਲਾਂਕਿ ਅੱਜ ਰਾਤੀ ਪਿਛਲੇ ਸਿਰਫ ਪ੍ਰੀ ਮੌਨਸੂਨ ਬਾਰਿਸ਼ ਹੋਈ ਹੈ। ਪ੍ਰੀ ਮੌਨਸੂਨ ਦੇ ਵਿੱਚ jalandhar ਵੇਸਟ ਹਲਕੇ ਦਾ ਕੀ ਹਾਲਾਤ ਹੈ, ਇਹ ਸਾਨੂੰ ਆਪ ਦੱਸਣ ਦੀ ਲੋੜ ਨਹੀਂ, ਤੁਸੀਂ ਆਪ ਤਸਵੀਰਾਂ ਔਰ ਵੀਡੀਓ ਰਾਹੀਂ ਦੇਖ ਸਕਦੇ ਹੋ। ਇੱਥੋਂ ਪਤਾ ਲੱਗਦਾ ਹੈ ਕਿ ਪਿਛਲੇ 2 ਸਾਲ ਜਿਹੜੇ ਕਿ ਆਮ ਆਦਮੀ ਪਾਰਟੀ ਨੇ ਇੱਕ ਸ਼ੀਤਲ ਅੰਗੁਰਾਲ ਨੂੰ ਜਿਹਨੂੰ ਐਮਐਲਏ ਬਣਾਇਆ ਸੀਗਾ, ਜਾਂ ਉਸ ਤੋਂ ਪਿਛਲੇ ਕਈ ਸਾਲ ਪਹਿਲਾਂ ਜਦੋਂ jalandhar ਵੇਸਟ ਹਲਕੇ ਦੇ ਲੋਕਾਂ ਨੇ ਬੀਬੀ ਸੁਰਿੰਦਰ ਕੌਰ ਨੂੰ 4 ਵਾਰ ਦੀ ਕੌਂਸਲਰ ਨੂੰ ਜਿਤਾ ਕੇ ਡਿਪਟੀ ਮੇਅਰ ਦੇ ਅਹੁਦੇ ਤੱਕ ਪਹੁੰਚਾਇਆ, ਪਰ ਕੀ ਉਹਨਾਂ ਨੇ ਏਰੀਏ ਦੇ ਬਾਰੇ ਕੀ ਸੋਚਿਆ, ਕੀ ਡਿਵੈਲਪਮੈਂਟ ਕੀਤੀ, ਇਸ ਬਾਰੇ ਤੁਸੀਂ ਆਪ ਦੇਖ ਸਕਦੇ ਹੋ। ਇਹ ਤੁਸੀਂ ਦੇਖ ਹੀ ਚੁੱਕੇ ਹੋ jalandhar ਵੇਸਟ ਦਾ ਇਸ ਟਾਈਮ ਕੀ ਹਾਲਾਤ ਨੇ, ਕੀ ਇਹਦੇ ਲੋਕੀ ਕੀ ਚਾਹੁੰਦੇ ਨੇ, ਲੋਕਾਂ ਦਾ ਮੂਡ ਕੀ ਹੈ, ਲੋਕਾਂ ਦੀਆਂ ਸਮੱਸਿਆਵਾਂ ਦੂਰ ਹੋਈਆਂ ਜਾਂ ਨਹੀਂ ਹੋਈਆਂ, ਇਸ ਬਾਰੇ ਆਪਾਂ ਹੁਣ ਲੋਕਾਂ ਨਾਲ ਸਿੱਧੇ ਹੀ ਗੱਲ ਕਰਾਂਗੇ। ਇੱਕ ਤੇ ਸ਼ੀਤਲ ਅੰਗੁਰਾਲ ਹੁਣੀ ਕਹਿੰਦੇ ਨੇ ਕਿ ਅਸੀਂ ਆਪਣੇ jalandhar ਵੇਸਟ ਹਲਕੇ ਦੇ ਲੋਕਾਂ ਵਾਸਤੇ ਤੇ ਆਪਣੇ ਏਰੀਆ ਦੇ ਵਿਕਾਸ ਵਾਸਤੇ ਕੁਰਬਾਨੀ ਦਿੱਤੀ ਹੈ, ਐਮਐਲਏਸ਼ਿਪ ਛੱਡੀ ਹੈ। ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਅਰੇ ਕਾਹਦੀ ਕੁਰਬਾਨੀ? ਕੁਰਬਾਨੀ ਤੇ ਉਹ ਚਾਹੁੰਦੇ ਸੀ ਇਲੀਗਲ ਮੇਰੀਆਂ ਐਕਟੀਵਿਟੀਜ਼ ਚਾਲੂ ਰਹਿਣ, ਉਹ ਆਮ ਆਦਮੀ ਪਾਰਟੀ ਚਲਾਓ ਨਹੀਂ ਹੁੰਦੀ ਤੇ ਉਹ ਹੁਣ ਜੋ ਮਰਜ਼ੀ ਸ਼ਬਦਾਂ ਦੇ ਹੇਰ ਫੇਰ ਉਹ ਕਰਦੇ ਰਹਿਣ। ਦੂਜੇ ਪਾਸੇ ਜੇ ਤੁਸੀਂ ਕਾਂਗਰਸ ਦੀ ਗੱਲ ਕਰ ਲਓ, ਮੈਡਮ ਸੁਰਿੰਦਰ ਕੌਰ ਜੀ, ਉਹਨਾਂ ਦੇ ਜਿਹੜੇ ਕਾਂਗਰਸ ਦੇ ਕੈਂਡੀਡੇਟ ਨੇ ਉਹ ਡਿਪਟੀ ਮੇਅਰ ਵੀ ਰਹੇ ਨੇ ਔਰ ਦੋ ਤਿੰਨ ਚਾਰ ਵਾਰੀ ਕੌਂਸਲਰ ਵੀ ਰਹੇ ਨੇ ਔਰ ਲੋਕਾਂ ਦੀਆਂ ਸਮੱਸਿਆਵਾਂ ਉੱਥੇ ਦੀਆਂ ਉੱਥੇ ਹੈ। ਔਰ ਜਿਹੜਾ ਉਹਨੇ 2 ਸਾਲ ਜਾਂ 2.25 ਸਾਲ ਬਤੌਰ ਐਮਐਲਏ ਆਪਣਾ ਕਾਰਜਕਾਲ ਕੱਢਿਆ, ਤੁਸੀਂ ਇਹਨਾਂ ਗਲੀਆਂ 'ਚ ਦੇਖ ਲਓ, ਲੋਕਾਂ ਨੇ ਆਪ ਆਪਣੇ ਪੈਸਿਆਂ ਨਾਲ ਇਹ ਗਲੀਆਂ ਬਣਾਈਆਂ। ਔਰ ਉਹਦੇ ਵੱਲੋਂ, ਉਸ ਐਮਐਲਏ ਵੱਲੋਂ ਜਿਹੜਾ 2 ਸਾਲ sheetalangural ਰਿਹਾ, ਇਸ ਉਜਾਲਾ ਨਗਰ ਦਾ ਕੋਈ ਵੀ ਵਿਕਾਸ ਨਹੀਂ ਹੋਇਆ। ਈਵਨ ਇੱਕ ਇੱਥੇ ਟਿਊਬਵੈੱਲ ਹੈ, ਇੱਕ ਲਾਗੇ ਨੀਲਮ ਆਂਟੀ ਦਾ ਘਰ ਪੈਂਦਾ ਹੈ, ਨਾਲ ਹੀ ਕਾਲੋਨੀ ਹੈ, ਟਿਊਬਵੈੱਲ ਹੈ, ਉਹ ਜਦੋਂ ਚੂਨੀ ਲਾਲ ਭਗਤ ਜੀ ਮੰਤਰੀ ਹੁੰਦੇ ਸੀ, ਉਹ ਲਾ ਕੇ ਗਏ। ਸੋ ਇਹ ਸਾਡੀ ਬੜੀ ਹੋਪ ਜਾਗੀ ਹੈ ਕਿ ਬਈ ਉਹਨਾਂ ਦੇ ਬੇਟੇ ਮਹਿੰਦਰ ਭਗਤ ਜੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਰੂਪ ਦੇ ਵਿੱਚ ਸਾਹਮਣੇ ਆਏ ਨੇ ਔਰ ਇਸ ਵੇਲੇ ਜਿਵੇਂ ਇੱਕ ਵੇਵ ਬਣ ਗਈ ਹੈ ਮਹਿੰਦਰ ਭਗਤ ਜੀ ਦੇ ਨਾਮ ਦੀ ਕਿ ਇੱਕ ਮੌਕਾ ਐਤਕੀ ਮਹਿੰਦਰ ਭਗਤ ਨੂੰ ਦੇਣਾ।
ਇਲੈਕਸ਼ਨ ਮੈਂ ਤਾਂ ਕਹਿੰਦਾ ਮਹਿੰਦਰ ਭਗਤ ਸਿੰਘ ਨੂੰ ਵੋਟ ਪਾਈ ਜਾਏ, ਕਿਉਂਕਿ ਬੰਦੇ ਠੀਕ ਹੈ, ਹਰ ਇੱਕ ਦੀ ਮੁਸੀਬਤ ਸਮਝਦੇ, ਹਰ ਇੱਕ ਦੇ ਘਰ ਜਾਂਦੇ, ਵਿਆਹ ਸ਼ਾਦੀ ਲੜਕੀ ਦੇ ਪੈਸੇ ਪੂਸੇ ਵੀ ਦੇ ਦਿੰਦੇ ਆ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਹੋਰ ਗਰੀਬ ਦੇ ਦੁੱਖ ਦਰਦ ਵਿੱਚ ਨਾਲ ਚੱਲਦੇ।
ਗਰੀਬ ਦੇ ਦੁੱਖ ਸਮਝਦੇ ਨੇ।
ਇਹਦੇ ਵਿੱਚ ਤੁਸੀਂ ਜਿਹੜੇ ਬੀਜੇਪੀ ਦੇ ਕੈਂਡੀਡੇਟ ਨੇ, ਜਿਹੜੇ 2 ਸਾਲ ਇੱਥੇ ਜਿਨ੍ਹਾਂ ਨੂੰ ਐਮਐਲਏ ਬਣੇ ਨੇ, ਉਹਨਾਂ ਨੇ ਕੀ ਕੰਮ ਕੀਤਾ ਜਾਂ ਬੀਬੀ ਸੁਰਿੰਦਰ ਕੌਰ ਉਹਨਾਂ ਨੇ ਕੀ ਕੰਮ ਕੀਤਾ, ਉਹਦੇ ਬਾਰੇ ਚਾਨਣ ਪਾਉਂਗੇ?
ਉਹਦੇ ਟਾਈਮ ਤੇ ਤਾਂ ਰਿਸੀਵਰ ਦਾ ਪਾਣੀ ਮੀਂਹ ਪੈਂਦਾ ਸੀ ਤੇ ਲੰਘ ਵੀ ਨਹੀਂ ਪਾਉਂਦੇ, ਨਾ ਸਕੂਟਰ ਨਾ ਮੋਟਰਸਾਈਕਲ ਕੋਈ ਲੰਘ ਪਾਉਂਦਾ ਸੀ।
ਤੁਸੀਂ ਉਹਨਾਂ ਨਾਲ ਕਦੀ ਡਿਸਕਸ ਕੀਤਾ, ਉਹਨਾਂ ਨੂੰ ਕੰਪਲੇਂਟ ਕੀਤੀਆਂ ਕਿ ਸਾਡੀ ਸਮੱਸਿਆ?
ਬੜੇ ਵਾਰੀ, ਬੜੇ ਵਾਰੀ ਕੀਤੀ ਲੋਕਾਂ ਨੇ, ਪਰ ਨਹੀਂ, ਭੇਜਦੇ ਆ ਬੰਦੇ, ਭੇਜਦੇ ਆ, ਕੋਈ ਨਹੀਂ ਆਇਆ।
ਕੋਈ ਕੰਮ ਨਹੀਂ।
ਹਾਂਜੀ, ਉਹ ਨਹੀਂ, ਬਿੱਲ, ਬੱਤੀ ਦਾ ਬਿੱਲ ਵੀ ਬਹੁਤ ਘੱਟ ਆ ਰਿਹਾ।
ਠੀਕ ਹੈ ਜੀ।
ਹਾਂ, ਪਹਿਲਾਂ ਇੰਨਾ ਹੀ ਆਉਂਦਾ 3000 3500, ਹੁਣ ਆਏ 100 150 ਇਹਦੇ ਉੱਪਰ ਨਹੀਂ ਆ ਰਿਹਾ।
ਤੁਹਾਡਾ ਕਿੰਨਾ ਬਿੱਲ ਆਉਂਦਾ ਸੀਗਾ ਜੀ ਪਹਿਲਾਂ? ਠੀਕ ਹੈ ਜੀ।
ਹਾਂਜੀ।
ਤੇ ਉਹਦੇ ਨਾਲ ਕੀ ਫਰਕ ਪਿਆ ਤੁਹਾਡੇ?
ਬਹੁਤ ਜ਼ਿਆਦਾ ਫਰਕ ਪਿਆ।
ਭਗਤ ਚੁੰਨੀ ਲਾਲ ਜੀ ਵਧੀਆ ਕੈਂਡੀਡੇਟ ਦੇਖਿਆ। ਪਹਿਲਾਂ ਅਸੀਂ ਉਹਨਾਂ ਦੇ ਘਰ ਜਾਂਦੇ ਰਹੇ, ਉਹਨਾਂ ਕੋਲ ਕੰਮ ਕਰਾਉਂਦੇ ਰਹੇ ਜਾ ਕੇ ਪਹਿਲਾਂ ਵੀ। ਕਾਫੀ ਵਧੀਆ ਪਰਸਨ ਆ, ਮਤਲਬ ਬੋਲ ਪਾਣੀ 'ਚ ਸਭ ਤੋਂ ਵਧੀਆ, ਠੀਕ ਆ। ਤੇ ਮਤਲਬ ਇਹ ਨਹੀਂ ਵੀ ਜੇ ਆਪਾਂ ਜਾਂਦੇ ਹਾਂ, ਸਾਡੀ ਗੱਲ ਨਹੀਂ ਸੁਣਦੇ, ਗੱਲ ਵੀ ਸਾਡੀ ਸੁਣਦੇ ਆ। ਪਰ ਹੁਣ ਇਸ ਵਾਰ ਜਿਹੜੀ ਵੋਟ ਆ ਉਹ ਮਹਿੰਦਰ ਭਗਤ ਨੂੰ ਸਾਡੀ ਜਾਊਗੀ।
ਅਸੀਂ ਹੁਣ ਗੱਲ ਕਰਦੇ ਹਾਂ ਜਤਿੰਦਰ ਹੰਸ ਜੀ ਨਾਲ। ਜਤਿੰਦਰ ਹੰਸ ਜੀ ਵਾਲਮੀਕੀ ਸਭਾ ਬਸਤੀ ਦਾਨਿਸ਼ਮੰਦਾ ਦੇ ਪ੍ਰਧਾਨ ਵੀ ਨੇ ਤੇ ਸਮਾਜ ਸੇਵਾ 'ਚ ਵੀ ਬਹੁਤ ਵੱਧ ਚੜ੍ਹ ਕੇ ਹਿੱਸਾ ਲੈਂਦੇ ਰਹੇ ਨੇ। ਆਪਾਂ ਗੱਲ ਕਰਦੇ ਹਾਂ ਇਹਨਾਂ ਨਾਲ ਕਿ ਇਹ ਜਿਹੜੇ ਹੁਣ jalandhar ਉਪਚੁਣਾਵ ਆਏ ਨੇ ਵੈਸਟ ਦੇ, ਇਹਨੂੰ ਕਿਸ ਤਰੀਕੇ ਨਾਲ ਲੈਂਦੇ ਨੇ, ਕਿਉਂਕਿ ਇਹ ਪੋਲੀਟੀਕਲੀ ਵੀ ਬਹੁਤ ਐਕਟਿਵ ਰਹਿੰਦੇ ਨੇ। ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਕਿ ਕੀ ਮਾਹੌਲ ਹੈ ਤੇ ਕਿਸ ਤਰੀਕੇ ਨਾਲ ਚੱਲਦਾ। ਹਾਂਜੀ ਜਤਿੰਦਰ ਜੀ, ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਨਮਸਕਾਰ ਜੀ। ਸਰ, ਮੈਂ ਵਾਲਮੀਕ ਸਮਾਜ ਦਾ ਪ੍ਰਧਾਨ ਹਾਂ। ਅਸੀਂ ਨਾ ਸ਼ੁਰੂ ਤੋਂ ਜੁੜੇ ਪਏ ਸੀ ਝਾੜੂ, ਪਹਿਲਾਂ ਜੁੜੇ ਸੀ ਕਾਂਗਰਸ ਦੇ ਨਾਲ, ਕਾਂਗਰਸ ਦੇ ਨਾਲ ਬਾਅਦ ਚੋਂ ਅਸੀਂ ਆਮ ਪਾਰਟੀ ਦੇ ਨਾਲ sheetalangural ਜੀ ਦੇ ਨਾਲ ਜੁੜੇ ਹਾਂ ਤੇ ਕਾਫੀ ਦੇਰ ਉਹਨਾਂ ਨਾਲ ਮਤਲਬ ਕਿ ਕੰਮ ਜੁੜੇ ਰਹੇ। ਉਸ ਤੋਂ ਬਾਅਦ ਉਹਨਾਂ ਨੇ ਕੋਈ ਕੰਮ ਕੁੰਮ ਨਹੀਂ ਕੀਤਾ। ਫਿਰ ਅਸੀਂ ਆ ਗਏ ਕਾਂਗਰਸ ਚੰਨੀ ਜੀ ਦੇ ਇਲੈਕਸ਼ਨਾਂ 'ਚ। ਅਸੀਂ 12 ਬਸਤੀ ਦੀ ਮੀਟਿੰਗ ਕਰਾ ਕੇ ਉਹਨਾਂ ਨੂੰ ਜਿਤਾਇਆ ਆ ਤੇ ਜਿੱਤਣ ਤੋਂ ਬਾਅਦ ਉਹਨਾਂ ਨੇ ਵੀ ਨਜ਼ਰ ਨਹੀਂ ਸਾਨੂੰ ਦਿਖਾਈ ਇੱਥੇ ਆਪਣੀ, ਨਾ ਸਾਡਾ ਫੋਨ ਚੱਕਣਾ ਵੀ ਬੰਦ ਕਰ ਦਿੱਤਾ ਆ। ਸਾਡੇ ਆਸ਼ਰਮ ਆ ਇੱਕ ਵਾਲਮੀਕੀ ਮਹਾਰਾਜ ਦਾ ਆਸ਼ਰਮ ਆ ਕਾਲਾ ਸਿੰਘਾ ਰੋਡ 'ਤੇ, ਉਹ ਆਸ਼ਰਮ 35 ਸਾਲਾਂ ਤੋਂ ਇੱਦਾਂ ਹੀ ਪਿਆ ਆ। ਸਾਡੇ ਆਸ਼ਰਮ ਦਾ ਕੰਮ ਤੱਕ ਨਹੀਂ ਇਹਨਾਂ ਕਿਸੇ ਨੇ ਵੀ ਨਹੀਂ ਕਰਾਇਆ। ਹੁਣ ਦੁਬਾਰਾ ਸਾਡੇ ਮਹਿੰਦਰ ਭਗਤ ਜੀ ਆਏ ਆਮ ਪਾਰਟੀ ਚੋਂ ਤੇ ਜਿਨ੍ਹਾਂ ਦਾ ਚਿਹਰਾ ਹੈਗਾ ਆ, ਅਸੀਂ ਉਹਨਾਂ ਨੂੰ ਵੋਟ ਪਾ ਕੇ ਹੁਣ ਜਿਤਾਵਾਂਗੇ ਤੇ ਅਸੀਂ ਆਮ ਪਾਰਟੀ ਨੂੰ ਹੁਣ ਜਿਤਾਉਣਾ ਹੈ ਤੇ ਉਹਨੂੰ ਹੀ ਵੋਟ ਪਵਾਉਣੀ ਹੈ। ਸਾਰੇ ਬੰਨੇ 12 ਬਸਤੀਆਂ ਦੀ ਸਾਰੀ ਜਿੰਨੀ ਵੀ ਵੋਟ ਹੋਊਗੀ, ਅਸੀਂ ਮਹਿੰਦਰ ਭਗਤ ਜੀ ਨੂੰ ਪਵਾ ਕੇ ਜਿਤਾਵਾਂਗੇ ਜੀ।
ਹਾਂਜੀ, ਤੁਸੀਂ ਇੱਕ ਗੱਲ ਕਹੀ ਹੈ ਕਿ ਆਮ ਆਦਮੀ ਪਾਰਟੀ ਨੇ ਸ਼ੀਤਲ ਅੰਗੁਰਾਲ ਨੂੰ ਕੈਂਡੀਡੇਟ ਬਣਾ ਕੇ ਲਿਆਂਦਾ ਸੀਗਾ ਤੇ ਤੁਸੀਂ ਆਮ ਆਦਮੀ ਪਾਰਟੀ ਕਰਕੇ ਉਹਨਾਂ ਦੀ ਸਪੋਰਟ ਕੀਤੀ ਤੇ ਉਹਨਾਂ ਨੂੰ ਜਿਤਾਇਆ।
ਹਾਂਜੀ। ਹਾਂਜੀ ਸਰ, ਇਹ ਤਾਂ ਗੱਲ ਸੱਚੀ ਆ। ਇੱਕ ਇਹ ਜਿਹੜੇ ਆਮ ਪਾਰਟੀ ਦਾ ਵਜੂਦ ਆ ਨਾ, ਉਹ ਇਸ ਟਾਈਮ ਇੱਦਾਂ ਦਾ ਵਜੂਦ ਆ ਕਿ ਜਿਹਨੂੰ ਮਰਜ਼ੀ ਚਿਹਰਾ ਦੇ ਦਿਓ, ਪਰ ਉਹਨੇ ਹੀ ਜਿੱਤਣਾ ਆ। ਚਲੋ ਉਸ ਟਾਈਮ ਇਹਨਾਂ ਨੇ ਆਪਣੇ ਮਾਨ ਸਾਹਿਬ ਨੇ ਉਹਨਾਂ ਨੂੰ ਕੈਂਡੀਡੇਟ ਖੜਾ ਕੀਤਾ ਐਮਐਲਏ, ਤੇ ਉਹ ਆਟੋਮੈਟਿਕ ਜਿੰਨੀ ਵੀ ਪਬਲਿਕ ਆ ਸਾਰੀ ਜਣੀ ਦਿਲੋਂ ਤੁਰੀ ਆ, ਤੁਰ ਕੇ ਉਹਨਾਂ ਨੂੰ ਵੋਟ ਪਾ ਕੇ ਜਿਤਾਇਆ ਆ। ਅੱਗੇ ਸ਼ੀਤਲ ਅੰਗੁਰਾਲ ਜੀ ਦਾ ਪਤਾ ਨਹੀਂ ਲੱਗਿਆ ਕੀ ਹੋਇਆ, ਕੀ ਪਾਰਟੀ ਨਾਲ ਕੀ ਹੋਇਆ, ਉਹ ਪਾਰਟੀ ਛੱਡ ਕੇ ਚੱਲ ਗਏ ਆ। ਸਾਡਾ ਮਕਸਦ ਆ ਅਸੀਂ ਵੋਟ ਪਾ ਕੇ ਆਮ ਪਾਰਟੀ ਨੂੰ ਜਿਤਾਉਣਾ ਹੀ ਆ, ਕੈਂਡੀਡੇਟ ਕੋਈ ਵੀ ਖੜਾ ਹੋਵੇ। ਬਸ ਫਰਕ ਇੰਨਾ ਕਿ ਸਾਡੇ ਕੰਮ ਹੋਣੇ ਚਾਹੀਦੇ ਆ, ਜਿਹੜੇ ਸਮਾਜ ਦੇ ਕੰਮ ਆ, ਸੜਕਾਂ ਹੋ ਗਈਆਂ, ਮੰਦਰਾਂ ਦੇ ਕੰਮ ਹੋ ਗਏ ਆ, ਲਾਈਟਾਂ ਦੇ ਕੰਮ ਹੋ ਗਏ, ਸੀਵਰੇਜ ਦੇ ਕੰਮ ਹੋ ਗਏ ਆ, ਇਹ ਅਸੀਂ ਚਾਹੁੰਦੇ ਆ ਕੰਮ। ਹੁਣ ਭਗਤ ਜੀ ਸਾਹਮਣੇ ਆਏ ਆ ਤੇ ਅਸੀਂ ਦਿਲੋਂ ਜਾਨ ਨਾਲ ਉਹਨਾਂ ਦਾ ਸਾਥ ਦੇਵਾਂਗੇ ਤੇ ਅਸੀਂ ਹੁਣ ਅੱਗੇ ਲੈ ਕੇ ਆਵਾਂਗੇ।
ਪਹਿਲੇ ਅਸੀਂ ਉਹਨਾਂ ਲਈ ਪ੍ਰਚਾਰ ਕੀਤਾ, ਦੌੜੇ ਫਿਰੇ ਰਹੇ, ਕਿਉਂਕਿ ਵੈਸਟ ਦੇ ਆ, ਦੌੜੇ ਫਿਰੇ ਰਹੇ। ਹੁਣ ਸ਼ੀਤਲ ਜੀ ਬੀਜੇਪੀ 'ਚ ਚਲੇ ਗਏ। ਅਸੀਂ ਹੁਣ ਅੱਗੇ ਵੀ ਝਾੜੂ ਨੂੰ ਵੋਟਾਂ ਪਾਈਆਂ, ਹੁਣ ਵੀ ਝਾੜੂ ਨੂੰ ਪਾਣੀਆਂ ਜੀ।
ਮਤਲਬ ਕਿ ਤੁਹਾਡੇ ਕਹਿਣ ਦਾ ਮਤਲਬ ਜਿਹੜੀ ਸ਼ੀਤਲ ਅੰਗੁਰਾਲ ਉਹਨਾਂ ਦੀ ਮਦਦ ਤੁਸੀਂ ਆਮ ਆਦਮੀ ਪਾਰਟੀ ਕਰਕੇ ਕੀਤੀ ਹੈ।
ਹਾਂਜੀ ਭਾਜੀ, ਇਹ ਜਿਹੜੇ ਨਾਲ ਸੀ ਭਰਾ ਸੀ ਚਲੇ ਗਏ, ਜਿਹੜੇ ਪਾਰਟੀ ਬਦਲੀ ਜਾਂਦੇ ਆ, ਜਿਹੜੇ ਸਾਡੇ ਕੰਮਾਂ ਨੂੰ ਇਗਨੋਰ ਕਰਦੇ ਸੀ, ਆਪਣੇ ਅੱਗੇ ਆਪਣੇ ਬੰਦੇ ਨੂੰ ਅੱਗੇ ਕਰਨਾ ਚਾਹੁੰਦੇ ਸੀ। ਇਹ ਵਾਰਡ ਇਹਨਾਂ ਨੇ ਐਸਸੀ ਕਰਾਤਾ ਸੀ। ਮੇਰੇ ਚ ਭਰਾ ਚ ਇੰਨੀ ਕੁ ਕਿਰਪਾ ਸੀ, ਮੇਰੀ ਮਾਂ ਮਾਈ ਚਿੰਤਾਪੁਰਨੀ ਚ ਕਿਰਪਾ ਸੀ ਕਿ ਮੈਂ ਵਾਰਡ ਨੂੰ ਜਨਰਲ ਕਰਾ ਦੁਬਾਰਾ ਜੀ। ਇਹਨਾਂ ਨੇ ਐਸਸੀ ਕਰਾਤਾ ਸੀ ਵਾਰਡ ਨੂੰ ਆਪਣੇ ਬੰਦਿਆਂ ਲਈ ਤੇ ਫਿਰ ਜਨਰਲ ਕਰਾ ਜੀ ਵਾਰਡ।
ਠੀਕ ਹੈ। ਹੁਣ ਤੁਸੀਂ ਕੀ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੋਗੇ ਸਾਰੀ jalandhar ਵੇਸਟ ਹਲਕੇ ਦੇ?
ਮੈਂ ਇਹੀ ਕਹਿਣਾ ਚਾਹੁੰਦਾ ਜੀ, ਸ਼ਰੀਫ ਇਮਾਨਦਾਰ ਭਗਤ ਜੀ ਵਰਗਾ ਬੰਦਾ ਕੋਈ ਨਹੀਂ ਮਿਲਣਾ, ਕੋਈ ਨਹੀਂ ਮਿਲਣਾ, ਕੋਈ ਨਹੀਂ ਮਿਲਣਾ। ਠੀਕ ਹੈ, ਹਰ ਇੱਕ ਨੂੰ ਮੇਰੀ ਭੈਣਾਂ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਮਤਲਬ ਭਗਤ ਜੀ ਨੂੰ ਵੋਟਾਂ ਪਾਓ।
ਇਹ ਸਨ jalandhar ਵੇਸਟ ਹਲਕੇ ਦੇ ਲੋਕਾਂ ਦੇ ਵਿਚਾਰ। ਤੁਸੀਂ ਆਪ ਸੁਣ ਲਿਆ ਹੈ ਕਿ ਉਹਨਾਂ ਨੇ ਐਮਐਲਏ ਨਾਲ ਵੀ ਕੰਮ ਕਰਕੇ ਜਾਂ ਕੌਂਸਲਰਾਂ ਨਾਲ ਕੰਮ ਕਰਕੇ ਕਿ ਕੀ ਉਹਨਾਂ ਨੂੰ ਮਿਲਿਆ, ਉਸ ਤੋਂ ਬਾਅਦ ਕੀ ਉਹਨਾਂ ਦੀਆਂ ਸਮੱਸਿਆਵਾਂ ਦੂਰ ਹੋਈਆਂ ਕੀ ਨਹੀਂ, ਇਹ ਤੁਸੀਂ ਉਹਨਾਂ ਦੇ ਮੂੰਹੋਂ ਸੁਣ ਚੁੱਕੇ ਹੋ। ਹੁਣ ਇਸ ਤੋਂ ਬਾਅਦ ਇਹਨਾਂ ਵੋਟਰ ਦਾ ਮੂਡ ਤੋਂ ਬਾਅਦ ਹੁਣ 10 ਜੁਲਾਈ ਨੂੰ ਹੀ ਪਤਾ ਲੱਗੇਗਾ ਕਿ ਵੋਟਰ ਕਿਸ ਰੁਖ ਤੇ ਚੱਲ ਰਿਹਾ ਹੈ। ਕੈਮਰਾਮੈਨ ਸੰਜੀਵ ਲੱਕੀ ਦੇ ਨਾਲ Prabhat Times ਤੋਂ ਪ੍ਰੀਤ ਸੂਜੀ। Thank you.